ਡਰੱਗਸ ਦਾ ਇਹਨਾਂ ਨੇ ਕਿਹਾ ਕਿ ਅਸੀਂ ਸੈਂਸਸ ਕਰਾਉਣਾ ਚਾਹੁੰਦੇ ਹਾਂ। ਜਿਸ ਤਰ੍ਹਾਂ ਸੈਂਟਰ ਦੇ ਵਿੱਚ ਕਾਸਟ ਸੈਂਸਸ ਚੱਲ ਰਿਹਾ, ਇਹ ਡਰੱਗ ਸੈਂਸਸ ਚਾਹੁੰਦੇ ਨੇ। ਅਸੀਂ ਇਹਨੂੰ welcome ਕਰ ਰਹੇ ਹਾਂ, ਬਟ ਮੈਂ ਚੀਮਾ ਸਾਹਿਬ ਨੂੰ ਮੇਰੀ ਪਹਿਲੀ ਇਹਨਾਂ ਦੇ ਸਾਹਮਣੇ ਪੇਸ਼ਕਸ਼ ਹੋਏਗੀ ਕਿ ਇਹ ਜਿਹੜਾ ਡਰੱਗਸ ਦਾ ਸੈਂਸਸ ਹੈ, ਅਸੈਂਬਲੀ ਤੋਂ ਸ਼ੁਰੂ ਕੀਤਾ ਜਾਏ। ਇਹ ਨਿਰਾ ਡਰੱਗ ਹੀ ਨਹੀਂ, ਇਹਦਾ ਡੋਪ ਟੈਸਟ ਵੀ ਨਾਲ ਹੋਏ। ਪੀਜੀਆਈ ਦੀ ਇੱਕ ਟੀਮ ਜਿਹੜੀ ਹੈ ਡਾਕਟਰਸ ਦੀ, ਉਹ ਪੰਜਾਬ ਡਾਕਟਰਸ ਦੀ ਨਹੀਂ, ਪੀਜੀਆਈ ਦੀ, ਜਿਹੜੇ ਸਰਕਾਰੀ ਡਾਕਟਰ ਨੇ ਪੰਜਾਬ ਦੇ, ਉਹਨਾਂ ਦੀ ਗੱਲ ਨਹੀਂ ਮੈਂ ਕਰਦਾ। ਪੀਜੀਆਈ ਦੀ ਇੱਕ ਬਕਾਇਦਾ ਤੌਰ ਬੋਰਡ ਬੈਠੇ, ਟੌਪ ਪੀਜੀਆਈ ਦੇ ਡਾਕਟਰਸ ਸਾਰੇ ਹੀ, ਐਮਐਲਏਜ਼ ਨੂੰ, ਇੱਕ ਸੌ ਸਤਾਰਾਂ ਇਹਨਾਂ ਦੇ ਮੰਤਰੀਆਂ ਨੂੰ, ਚੀਫ ਮਿਨਿਸਟਰ ਸਾਹਿਬ ਨੂੰ, ਸਾਰਿਆਂ ਦਾ ਟੈਸਟ ਕੀਤਾ ਜਾਏ। ਉਹ ਵੀ ਰਿਪੋਰਟ ਜਨਤਕ ਕੀਤੀ ਜਾਏ ਕਿ ਜਿਹੜਾ ਟੈਸਟ ਅਸੀਂ ਕਰਾ ਰਹੇ ਹਾਂ ਡਰੱਗਸ ਦਾ, ਲੋਕਾਂ ਦਾ ਤਾਂ ਕਰਾਉਣਾ ਬਹੁਤ ਅੱਛੀ ਗੱਲ, ਜ਼ਰੂਰ ਕਰਾਓ, ਬਟ ਕਹਿੰਦੇ ਚੈਰਿਟੀ ਬਿਗਨਸ ਐਟ ਹੋਮ। ਜਦੋਂ ਚੈਰਿਟੀ ਦਾ ਕੰਮ ਸ਼ੁਰੂ ਕਰਨਾ, ਪਹਿਲੇ ਘਰ ਚੋਂ। ਜਦੋਂ ਅਸੀਂ ਕਿਸੇ ਨੂੰ ਕਹਿੰਦੇ ਆ ਕਿ ਚੰਗੇ ਕੰਮ ਵਾਸਤੇ ਕੁਝ ਦਾਨ ਕਰੋ, ਕਹਿੰਦੇ ਪਹਿਲੇ ਇਹ ਦੱਸੋ ਤੁਸੀਂ ਕੀ ਕਰੋਗੇ। ਤਾਂ ਮੈਂ ਚਾਹਾਂਗਾ, ਸਾਡੀ ਪਾਰਟੀ ਇਹ ਚਾਹੇਗੀ ਕਿ ਜਿਹੜਾ ਡੋਪ ਟੈਸਟ ਹੈ, ਇਹ ਬਕਾਇਦਾ ਤੌਰ ਰੈਕੋਗਨਾਈਜ਼ਡ ਇੰਸਟੀਟਿਊਸ਼ਨ ਦੇ ਡਾਕਟਰਸ ਦਾ ਬੋਰਡ ਕਰੇ। ਇਹ ਪੰਜਾਬ ਵਿਧਾਨ ਸਭਾ ਚੋਂ ਹੀ ਇਹ ਬਕਾਇਦਾ ਤੌਰ ਸਾਰਿਆਂ ਦੀਆਂ ਫੋਟੋਆਂ ਸਮੇਤ, ਇੱਥੇ ਜਿਸ ਤਰ੍ਹਾਂ ਗੈਲਰੀ ਹੈ, ਇਹਦੇ ਵਿੱਚ ਨਾਂ ਲੱਗਣ ਤੇ ਫੋਟੋਆਂ ਲੱਗਣ ਕਿ ਕਿਹੜੇ ਟੈਸਟ ਕਿਸ ਤਰ੍ਹਾਂ ਕੀ ਹੋਇਆ। ਇਹ ਰੰਗਲੇ ਪੰਜਾਬ ਦੀ ਗੱਲ ਕਰਦੇ ਨੇ। ਮੇਰਾ ਖਿਆਲ ਜੇ ਇਮਾਨਦਾਰੀ ਨਾਲ ਇਹੀ ਟੈਸਟ ਹੋ ਗਿਆ ਤਾਂ ਤੁਹਾਨੂੰ ਸਾਬਤ ਹੋ ਜਾਏਗਾ ਕਿ ਰੰਗਲਾ ਕੀ ਹੈ ਤੇ ਕੰਗਲਾ ਨਿਕਲੇ। ਡਰੱਗਸ ਦਾ ਇਹਨਾਂ ਨੇ ਕਿਹਾ ਕਿ ਅਸੀਂ ਸੈਂਸਸ ਕਰਾਉਣਾ ਚਾਹੁੰਦੇ ਹਾਂ। ਜਿਸ ਤਰ੍ਹਾਂ ਸੈਂਟਰ ਦੇ ਵਿੱਚ ਕਾਸਟ ਸੈਂਸਸ ਚੱਲ ਰਿਹਾ, ਇਹ ਡਰੱਗ ਸੈਂਸਸ ਚਾਹੁੰਦੇ ਨੇ। ਅਸੀਂ ਇਹਨੂੰ welcome ਕਰ ਰਹੇ ਹਾਂ, ਬਟ ਮੈਂ ਚੀਮਾ ਸਾਹਿਬ ਨੂੰ ਮੇਰੀ ਪਹਿਲੀ ਇਹਨਾਂ ਦੇ ਸਾਹਮਣੇ ਪੇਸ਼ਕਸ਼ ਹੋਏਗੀ ਕਿ ਇਹ ਜਿਹੜਾ ਡਰੱਗਸ ਦਾ ਸੈਂਸਸ ਹੈ, ਅਸੈਂਬਲੀ ਤੋਂ ਸ਼ੁਰੂ ਕੀਤਾ ਜਾਏ। ਇਹ ਨਿਰਾ ਡਰੱਗ ਹੀ ਨਹੀਂ, ਇਹਦਾ ਡੋਪ ਟੈਸਟ ਵੀ ਨਾਲ ਹੋਏ। ਪੀਜੀਆਈ ਦੀ ਇੱਕ ਟੀਮ ਜਿਹੜੀ ਹੈ ਡਾਕਟਰਸ ਦੀ, ਉਹ ਪੰਜਾਬ ਡਾਕਟਰਸ ਦੀ ਨਹੀਂ, ਪੀਜੀਆਈ ਦੀ, ਜਿਹੜੇ ਸਰਕਾਰੀ ਡਾਕਟਰ ਨੇ ਪੰਜਾਬ ਦੇ, ਉਹਨਾਂ ਦੀ ਗੱਲ ਨਹੀਂ ਮੈਂ ਕਰਦਾ। ਪੀਜੀਆਈ ਦੀ ਇੱਕ ਬਕਾਇਦਾ ਤੌਰ ਬੋਰਡ ਬੈਠੇ, ਟੌਪ ਪੀਜੀਆਈ ਦੇ ਡਾਕਟਰਸ ਸਾਰੇ ਹੀ, ਐਮਐਲਏਜ਼ ਨੂੰ, ਇੱਕ ਸੌ ਸਤਾਰਾਂ ਇਹਨਾਂ ਦੇ ਮੰਤਰੀਆਂ ਨੂੰ, ਚੀਫ ਮਿਨਿਸਟਰ ਸਾਹਿਬ ਨੂੰ, ਸਾਰਿਆਂ ਦਾ ਟੈਸਟ ਕੀਤਾ ਜਾਏ। ਉਹ ਵੀ ਰਿਪੋਰਟ ਜਨਤਕ ਕੀਤੀ ਜਾਏ ਕਿ ਜਿਹੜਾ ਟੈਸਟ ਅਸੀਂ ਕਰਾ ਰਹੇ ਹਾਂ ਡਰੱਗਸ ਦਾ, ਲੋਕਾਂ ਦਾ ਤਾਂ ਕਰਾਉਣਾ ਬਹੁਤ ਅੱਛੀ ਗੱਲ, ਜ਼ਰੂਰ ਕਰਾਓ, ਬਟ ਕਹਿੰਦੇ ਚੈਰਿਟੀ ਬਿਗਨਸ ਐਟ ਹੋਮ। ਜਦੋਂ ਚੈਰਿਟੀ ਦਾ ਕੰਮ ਸ਼ੁਰੂ ਕਰਨਾ, ਪਹਿਲੇ ਘਰ ਚੋਂ। ਜਦੋਂ ਅਸੀਂ ਕਿਸੇ ਨੂੰ ਕਹਿੰਦੇ ਆ ਕਿ ਚੰਗੇ ਕੰਮ ਵਾਸਤੇ ਕੁਝ ਦਾਨ ਕਰੋ, ਕਹਿੰਦੇ ਪਹਿਲੇ ਇਹ ਦੱਸੋ ਤੁਸੀਂ ਕੀ ਕਰੋਗੇ। ਤਾਂ ਮੈਂ ਚਾਹਾਂਗਾ, ਸਾਡੀ ਪਾਰਟੀ ਇਹ ਚਾਹੇਗੀ ਕਿ ਜਿਹੜਾ ਡੋਪ ਟੈਸਟ ਹੈ, ਇਹ ਬਕਾਇਦਾ ਤੌਰ ਰੈਕੋਗਨਾਈਜ਼ਡ ਇੰਸਟੀਟਿਊਸ਼ਨ ਦੇ ਡਾਕਟਰਸ ਦਾ ਬੋਰਡ ਕਰੇ।
ਇਹ ਪੰਜਾਬ ਵਿਧਾਨ ਸਭਾ ਚੋਂ ਹੀ ਇਹ ਬਕਾਇਦਾ ਤੌਰ ਸਾਰਿਆਂ ਦੀਆਂ ਫੋਟੋਆਂ ਸਮੇਤ ਇੱਥੇ ਜਿਸ ਤਰ੍ਹਾਂ ਗੈਲਰੀ ਹੈ, ਇਹਦੇ ਵਿੱਚ ਨਾਂ ਲੱਗਣ ਤੇ ਫੋਟੋਆਂ ਲੱਗਣ ਕਿ ਕਿਹੜੇ ਟੈਸਟ ਕਿਸ ਤਰ੍ਹਾਂ ਕੀ ਹੋਇਆ। ਇਹ ਰੰਗਲੇ ਪੰਜਾਬ ਦੀ ਗੱਲ ਕਰਦੇ ਨੇ। ਮੇਰਾ ਖਿਆਲ ਜੇ ਇਮਾਨਦਾਰੀ ਨਾਲ ਇਹੀ ਟੈਸਟ ਹੋ ਗਿਆ ਤਾਂ ਤੁਹਾਨੂੰ ਸਾਬਤ ਹੋ ਜਾਏਗਾ ਕਿ ਰੰਗਲਾ ਕੀ ਹੈ ਤੇ ਕੰਗਲਾ ਨਿਕਲੇ।